ਸਾਲੇ ਗੁੰਡਾ ਰਾਜ ਹੋ ਗਿਆ ਬਰਗਰ ਇਹ ਕਾਰੋਬਾਰ ਕਰਦਾ ਵਾ।
ਅੰਨੀ ਵਾ ਕਰਾਂ।
ਸਾਹਮਣੇ।
ਨਹੀਂ ਭਾਜੀ, ਆਪਾਂ ਖੋਲ ਨਹੀਂ ਪਿਆ।
ਪਰ ਇਹ ਰਕੇਸ਼ ਕੁਮਾਰ ਹੈ ਸਾਹਮਣੇ ਦੁਕਾਨ ਦੁਬਾਰਾ ਤੇ ਕਾਲ ਕਰਾਈ ਉੱਥੇ।
ਕੋਲ ਭਰਾ ਐਂਬੂਲੈਂਸ ਤੋਂ ਚੱਲਣੀ ਬਣੀ ਹੈ।
ਨਹੀਂ ਨਹੀਂ।
ਹਾਂਜੀ, ਅੱਛਾ, ਕਾਗੇ ਦੇ ਬਾਅਦ
WhatsApp ਤੇ ਪਾ ਦਿਓ। ਮੇਰੇ WhatsApp ਤੇ ਪਾ ਦਿਓ। ਹੈਗਾ ਨੰਬਰ ਉਹਨਾਂ ਦਾ?
ਉਹਨਾਂ ਨੇ ਸਾਨੂੰ ਦੋ ਟਾਈਮ ਮਾਰ ਕੇ ਮਾਰ ਕੇ ਭਜਾਇਆ। ਇਹਨਾਂ ਨੇ ਮਾਰ ਕੇ ਨਹੀਂ ਕੀਤੀ ਬਹੁਤੀ ਸਾਡੀ ਜੱਜੀ, ਮਾਰ ਕੇ ਨਹੀਂ ਕੀਤੀ। ਅਸੀਂ ਖਲੋ ਕੇ ਪਾਗ ਲੱਗ ਦੋ ਦੋ ਘੰਟੇ ਆਏ ਉੱਥੇ। ਅਸੀਂ ਅੰਨੀ ਲੋਨਾਂ ਨੂੰ ਵੀ ਮਿਲਣਾ ਸੀ ਉਹਨਾਂ ਨੇ। ਨਹੀਂ, ਉੱਥੇ ਬੈਠੇ ਆ ਦੋ ਦੋ ਘੰਟੇ, ਕੋਈ ਮਾਰ ਕੇ ਨਹੀਂ ਕੀਤੀ।
ਦਰਖਾਸਤ ਦੇਣ ਜਾਂਦੇ ਆ, ਜਿੱਥੇ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਧੁੱਪੇ ਬਹਿ ਕੇ ਆ ਜਾਂਦੇ ਆ ਦੋ ਦੋ ਘੰਟੇ। ਅਗਲੇ ਦਿਨ ਅਸੀਂ ਜਾਂਦੇ ਆ, ਉਹ ਫੇਰ ਉੱਥੇ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ। ਉਹ ਕਹਿੰਦੇ ਐਸਐਚਓ ਨੂੰ ਮਿਲੋ, ਐਸਐਚਓ ਕਹਿੰਦਾ ਮਾਰਕ ਕਰਾਓ ਚਿੱਠੀ। ਭਾਜੀ, ਤੁਸੀਂ ਮਾਰਕ ਨਹੀਂ, ਅਸੀਂ ਤੇ ਕਰਨੀ ਨਹੀਂ। ਸਾਨੂੰ ਇਹ ਸਿੱਧੀ ਡਾਨਾ ਲੱਗੇ ਕਰਦਾ। ਇਹ ਕਹਿੰਦੇ ਮਾਰ ਕੇ ਇੱਕ ਬੰਦੇ ਨੇ ਗੋਲੀ ਚੱਲਣ ਦੀ ਆ, ਦੂਜਾ ਤੁਸੀਂ ਮਾਰ ਕੇ ਕਰਾਉਂਦੇ ਹੋ, ਇਹਦਾ ਮਤਲਬ ਮਾਰ ਕੇ ਨਾਲ ਕੰਮ ਚੱਲ ਜਾਏਗਾ। ਫੇਰ ਅਗਲੇ ਦਿਨ ਅਸੀਂ ਜਾਂਦੇ ਆ, ਉਹ ਇੱਕ ਅਫਸਰ ਸਾਨੂੰ ਹੋਰ ਮਿਲਦਾ, ਉਹ ਸਾਨੂੰ ਕਹਿੰਦੇ ਜੀ ਤੁਸੀਂ ਸਾਮੀ ਹੋਣੇ ਹੋ। ਇਹਦਾ ਮਤਲਬ ਕੀ ਕਾਰੋਬਾਰ ਕਰਨਾ ਜ਼ਹਿਰ ਆ? ਅਸੀਂ ਕਿੱਥੇ ਚੱਲ ਜਾਈਏ? ਅਸੀਂ ਭਾਜੀ ਉੱਥੇ ਦੁਕਾਨ ਨਹੀਂ ਖੋਲਣੀ ਜਦ ਤੱਕ ਇਹ ਬੰਦੇ ਨਹੀਂ ਫੜੇ ਜਾਂਦੇ ਜਾਂ ਇਹ ਕੰਮ ਕਰਨ ਨੂੰ ਕੋਈ ਆਸ਼ਵਾਸਨ ਨਹੀਂ ਮਿਲਦਾ ਕਿ ਅਸੀਂ ਕੰਮ ਕਰ ਸਕਦੇ ਆ। ਅਸੀਂ ਭੈਣ ਚੋ ਟੈਕਸਾਂ ਦੇ ਕੇ ਵੀ ਚੋਰ ਆ ਤੇ ਸਾਡੇ ਪੱਲੇ ਕੀ ਰਹਿ ਗਿਆ? ਡੇਰਾ ਰੋਡ ਬੰਦ ਰਹੇਗਾ। ਮੇਰੇ ਨਾਲ ਜਿਹੜਾ ਕਰਿਆਨੇ ਦਾ ਸਾਥ ਦੇਗਾ ਉਹਦੀ ਮਿਹਰਬਾਨੀ ਹੈ, ਜਿਹੜਾ ਨਹੀਂ ਦੇਗਾ ਉਹਦੀ ਵੀ ਮਿਹਰਬਾਨੀ ਹੈ, ਪਰ ਹਾਲ ਫਿਲਹਾਲ ਲਈ ਇਹ ਬਾਜ਼ਾਰ ਬੰਦ ਜੇ, ਸਾਡੇ ਕੋਲ ਇੱਥੇ ਕੰਮ ਨਹੀਂ ਹੋ ਸਕਦਾ।
ਹਾਂ ਭਾਈ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਗੱਲ ਇਹ ਆ ਜੀ, ਜਦੋਂ ਫਰੋਤੀ ਆਈ ਆ, ਫਰੋਤੀ ਆਉਣ ਤੋਂ ਬਾਅਦ ਪੁਲਿਸ ਕੋਲ ਕੰਪਲੇਂਟ ਕੀਤੀ ਆ ਤੇ ਤ- ਇਹ ਪੁਲਿਸ ਪ੍ਰਸ਼ਾਸਨ ਨੇ ਜਾਂ ਇੱਥੋਂ ਦੀ ਸਰਕਾਰ ਨੇ ਕੀ ਐਕਸ਼ਨ ਲਿਆ ਆ?
ਉਹ ਗੱਡੀ ਬਾ ਕਿੰਨਾ ਭਰਿਆ ਬਾਜ਼ਾਰ ਆ ਵੀ ਇੱਥੇ ਬੰਦਾ ਗੋਲੀ ਚਲਾ ਕੇ, ਪੈਦਲ ਗੋਲੀ ਚਲਾ ਕੇ, ਪੈਦਲ ਪੈਦਲ ਬੰਦਾ ਆਂਦਾ, ਸ਼ਰੇਆਮ ਗੋਲੀ ਚਲਾਉਂਦਾ।
ਕੀ ਇਹ ਚਾਲ ਦੀ ਸੇਫਟੀ ਆ? ਇਹ ਇਹ ਦੱਸਿਆ ਜਾਵੇ ਕਿ ਇੱਥੋਂ ਦੇ ਨਾਗਰਿਕ ਦੀ, ਪੰਜਾਬ ਦੇ ਸ਼ਹਿਰੀ ਦੀ ਕੀ ਸੁਰੱਖਿਆ ਕਰ ਰਹੀ ਹੈ ਸਰਕਾਰ? ਜਾਂ ਪੁਲਿਸ ਮੁਲਾਜ਼ਮ, ਪੁਲਿਸ ਨੇ ਕੀ ਐਕਸ਼ਨ ਲਿਆ ਆ?
ਭਾਜੀ, ਅਸੀਂ ਦੁਕਾਨ ਨਹੀਂ ਜੇ ਖੋਲਣੀ। ਅਸੀਂ ਭੈਣ ਚੋ ਬੱਚੇ ਥੋੜੀ ਮਰਵਾ ਲੈਣੇ ਆ।
ਜਾਂ ਪਤਾ ਲੱਗ ਗਿਆ ਕਿ ਸਾਡੇ ਪੰਜਾਬ ਦਾ ਇਹ ਹਾਲ ਆ ਤੇ ਅੱਜ ਕਿਹੜਾ ਅੱਗੋਂ ਜਾਨਾਂ ਮਾਰਨ ਤੱਕ ਆ ਗਏ ਆ।
ਉਹਦੇ ਝਾਤੀ ਮਾਰੋ, ਬਾਜ਼ਾਰ ਬੰਦ ਜੇ। ਮਾਰੋ ਝਾਤੀ, ਬਾਜ਼ਾਰ ਬੰਦ ਜੇ।
ਉਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਬਾਜ਼ਾਰ ਬੰਦ ਜੇ, ਬਾਜ਼ਾਰ ਨਹੀਂ ਖੁੱਲੇਗਾ।
ਉਹ ਇੱਥੇ ਫੱਜ ਫੈਰ ਕਰਕੇ ਗਏ ਆ ਕਿ ਇਹਨਾਂ ਨੇ ਫੌਜ ਜੀ ਸਾਡੀ ਗੱਲ ਨਹੀਂ ਮੰਨੀ ਹੈਗੀ।
ਕੋਈ ਨਾਂ ਨਹੀਂ ਉਹਨੇ ਲਿਆ।
ਰੰਗਦਾਰੀਆਂ ਨਾ ਆਇਆ ਕੋਈ ਹੈਗਾ, ਕੋਈ
ਅਣਪਛਾਤਾ ਜਨਮਰੀ ਦਾ ਜਰਮਨੀ ਦਾ।
ਮੋਨੂ ਭਾਜੀ, ਅਹ ਬੀਤੇ ਦਿਨਾਂ ਤੁਸੀਂ ਇੱਕ ਜਿਹੜੀ ਆਵਾਜ਼ ਵੀ ਕੱਢੀ ਕਿ ਮੈਨੂੰ ਆਈ ਹੈ ਤੁਸੀਂ?
ਆ, ਮੈਂ ਤੁਹਾਡੇ ਨਾਲ ਹਾਂਜੀ ਗੱਲ ਕੀਤੀ, ਤੁਹਾਡੇ ਨਾਲ ਮੀਡੀਆ 'ਚ ਵੀ ਗੱਲ ਕੀਤੀ, ਕਲਸੀ ਸਾਹਿਬ ਤੱਕ ਵੀ ਗੱਲ ਗਈ ਸੀ, ਸੋਢੀ ਭਾਜੀ ਨਾਲ ਵੀ ਗੱਲ ਹੋਈ ਸੀ। ਉਹ ਕਹਿੰਦੇ ਹੋ ਸਕਦਾ ਫੇਕ ਕਾਲ ਹੋਏ, ਪਰ ਇਹ ਫੇਕ ਕਾਲ ਨਹੀਂ ਜੇ ਨਿਕਲੀ, ਅੱਜ ਸ਼ਰੇਆਮ ਗੋਲੀ ਚੱਲੀ।
ਨੰਬਰ ਦੇ ਕੇ ਟ੍ਰੇਸ ਕਰੋ, ਇੱਕ ਮਿੰਟ ਫੜਿਆ ਜਾਂਦਾ ਕਿਹੜਾ ਔਖਾ ਕੰਮ?
ਅਸੀਂ ਨੰਬਰ ਦਿੱਤਾ ਤੁਹਾਨੂੰ।
ਜੀ।
ਮੋਦੀ ਸੁੱਤਾ ਪਿਆ ਵਾ।
ਨੰਬਰ ਦਿੱਤਾ, ਫੇਕ ਕਾਲ ਤੇ ਕਰਨਾ ਚਾਹੀਦਾ।
ਅਸੀਂ ਨੰਬਰ
ਦੀ ਮੰਗ ਜਿਹੜੀ ਹੋਈ ਹੈ, ਉਹਦੇ ਬਾਰੇ ਤੁਸੀਂ ਕੋਈ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਦਰਖਾਸਤ?
ਦਿੱਤੀ ਜੀ, ਦਿੱਤੀ ਜੀ। ਸਾਨੂੰ ਕਹਿੰਦੇ ਕਦੀ ਇੱਥੋਂ ਮਾਰਕ ਕਰਾਓ, ਕਦੀ ਉੱਥੋਂ ਕਰਾਓ, ਕਦੀ ਜੋਸ਼ੀ ਸਾਹਿਬ ਕੋ ਕਰਾਓ, ਅਨਿਲ ਭਾਜੀ ਕੋ ਕਰਾਓ। ਅਸੀਂ ਉੱਥੇ ਜਾ ਕੇ ਬਹਿ ਕੇ ਆਉਂਦੇ, ਤੁਹਾਡੀ ਕਿਸੇ ਨੇ ਨਹੀਂ ਜੇ ਸੁਣੀ।
ਆਪਾਂ ਕੰਮ ਕਰੀਏ ਮਾਰਕਾ ਕਰਾਈਏ?
ਮੇਰਾ ਨਾਮ ਪ੍ਰੀਤਮ ਸਿੰਘ ਜੀ, ਕਰਿਆਨੇ ਦੁਕਾਨ ਦੀ ਸ਼ੋਪ ਤੇ ਕੰਮ ਕਰੀਦਾ ਜੀ।
ਕਰਿਆਨੇ ਦੀ ਦੁਕਾਨ?
ਹਾਂਜੀ, ਇਹ ਮਨੂ ਜੀ, ਮਨੂ।
ਕੀ ਹੋਇਆ ਜੀ?
ਅਸੀਂ ਇਦਾਂ ਸਵੇਰੇ ਦੁਕਾਨ ਤੇ ਆਏ ਆ ਜੀ, ਇਦਾਂ ਬੈਠੇ ਆ, ਗਾਹਕ ਗੂਹਕ ਨੂੰ ਸੌਦਾ ਦੇ ਦੇਣ। ਮੁੰਡਾ ਆਇਆ ਮੂੰਹ ਮਾ ਬੰਨ ਕੇ, ਉਹਨੇ ਫਾਇਰ ਕੀਤੇ ਆ। ਅਸੀਂ ਉਸੇ ਵੇਲੇ ਮਗਰ ਮੈਂ ਭੱਜਿਆ ਵਾਂ, ਉਹਨੇ ਫੇਰ ਇੱਕ ਫਾਇਰ ਆ ਕੇ ਇੱਥੇ ਬ- ਬੈਂਕ ਲਾਗੇ ਆ ਕੇ ਕੀਤਾ ਜੇ।
ਅੱਛਾ, ਤੁਸੀਂ ਮਗਰ ਭੱਜੇ?
ਹਾਂਜੀ, ਮੈਂ ਮਗਰ ਭੱਜਿਆ ਵਾਂ।
ਗੱਲਬਾਤ ਹੋਈ ਉਹਦੀ?
ਹਾਂਜੀ।
ਉਹ ਗੱਲਬਾਤ ਹੋਈ, ਤੁਸੀਂ ਆਵਾਜ਼ ਦਿੱਤੀ?
ਆਵਾਜ਼ ਦਿੱਤੀ ਮੈਂ, ਮ- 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 ਮਗਰੋਂ, ਪਰ ਉਹ ਬਹੁਤ ਸਪੀਡ ਭੱਜ ਗਿਆ।
ਪੈਦਲ ਸੀ?
ਪੈਦਲ ਸੀ। ਅੱਗੇ ਜਾ ਕੇ ਕਿਤੇ ਮ- ਮੰਡੀ ਅੰਦਰ ਜਾ ਕੇ ਉਹਨੇ ਕੋਈ ਨਾਲ ਉਹਦੇ ਜਿਹੜਾ ਵੀ ਹੋਏਗਾ ਨਾ ਬਹਿ ਕੇ ਚਲ ਗਿਆ ਉਹ।
ਨਹੀਂ, ਗੋਲੀ ਚਲਾਉਂਦਾ ਨਜ਼ਰ ਆਉਂਦਾ?
ਆਹੋ, ਤਾਂ ਫੈਰ ਧੂਆਂ ਨਿਕਲਦਾ ਵਾ। ਇਹ ਇਹ ਨਿਕਲ ਲਗਾ ਜੇ ਇਹ ਹੁਣ ਇਹਨੇ
ਇਧਰੋਂ ਆਉਣਾ ਬੰਦੇ, ਜਿੱਥੇ ਮੋਟਰਸਾਈਕਲ ਪਹੁੰਚਿਆ ਨਾ, ਇੱਥੋਂ ਆਉਣਾ ਬੰਦੇ ਨੇ।
ਐ ਆ ਆ ਇਹਦੇ ਮਗਰ, ਇਹਦੇ ਮਗਰ ਆ, ਇਹਦੇ ਮਗਰ ਆ। ਇਹ ਆ ਜਨਾਨੀ ਲੰਘ ਜਾਂਦੀ ਨਾ, ਇਹ ਤੋਂ ਬਾਅਦ ਦੀ ਗੱਲ ਆ। ਇਹ ਆ ਕਾਰ ਲੰਘਣਾ ਦੋ, ਕਾਰ ਲੰਘਣਾ ਦੋ।
ਆ ਗਿਆ, ਬਸ ਆਉਣੀ ਵਾਲਾ ਕਰ ਦੋ ਚੱਲ। ਉਹ ਆ, ਉਹ
ਆ ਆ ਆ ਆ, ਬਸ ਹੋ ਗਈ, ਚਲੋ ਦੇਖੋ।
ਹੁਣ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਕਿ ਇੱਥੇ ਰਕੇਸ਼ ਕੁਮਾਰ ਐਂਡ ਸੰਸ ਦੀ ਦੁਕਾਨ ਹੈ ਇੱਥੇ ਡੇਰਾ ਰੋਡ ਤੇ, ਤੇ ਉੱਥੇ ਕੋਈ ਫਾਇਰ ਹੋਏ ਨੇ। ਇੱਥੇ ਆ ਕੇ ਵੇਖਿਆ ਤੇ ਦੁਕਾਨ ਦੇ ਮਾਲਕ ਜਿਹੜੇ ਨੇ, ਉਹਨਾਂ ਦਾ ਬੇਟਾ ਸ਼ਾਇਦ ਮੰਨੂ ਮਿਲਿਆ ਜੀ। ਮੰਨੂ ਨੇ ਦੱਸਿਆ ਕਿ ਦੁਕਾਨ ਦੇ ਬਾਹਰ ਇੱਕ ਫਾਇਰ ਕਰਕੇ ਗਏ ਤੇ ਇਹਨਾਂ ਦੀ ਇਹਨਾਂ ਦਾ EMPLOYEE ਮਗਰ ਭੱਜਿਆ ਵੀ ਹੈ, ਪੈਦਲ ਹੀ ਆਇਆ ਸੀ ਤੇ ਟੁਵਰਡਸ ਡੇਰਾ ਵਾਲੀ ਸਾਈਡ ਤੇ ਭੱਜੇ ਨੇ ਪੁਲ ਦੇ ਨੀਚੇ ਤੋਂ। ਮਗਰ ਗਿਆ, ਕਹਿੰਦਾ ਕਿ ਉਹਦੇ ਜਾ ਕੇ ਇੱਕ ਹੋਰ ਫਾਇਰ ਉਹਨੇ ਕੀਤਾ ਤੇ ਵਾਪਸ ਮੁੜ ਆਇਆ ਤੇ ਜਾ ਕੇ ਦੇ ਇਹਨਾਂ ਦੇ ਹਾਲ ਦੀ ਘੜੀ ਤੇ ਇਹਨਾਂ ਨੇ ਦੱਸਿਆ ਕਿ ਜੋ ਦਾ ਦੁਕਾਨ ਦਾ EMPLOYEE ਦੁਕਾਨ ਦੇ ਅੱਗੇ ਇੱਕ ਕਰਕੇ ਗਏ ਨੇ, ਉਹਦੇ EMPLOYEE ਨੇ ਦੱਸਿਆ ਕਿ ਅੱਗੇ ਜਾ ਕੇ ਉਹਨਾਂ ਨੇ ਇੱਕ ਹੋਰ ਫਾਇਰ ਕੀਤਾ।
ਫਾਇਰ ਹੋਏ ਤੇ ਕਿਸੇ ਦਾ ਲੱਗਾ? ਇਹਨਾਂ ਦਾ ਕੰਪਲੇਂਟ ਆ ਕਿ ਮੈਨੂੰ ਫਰੋਤੀ ਦੀ ਕਾਲ ਆਈ ਸੀ, ਪੁਲਿਸ ਨੇ ਮੇਰੀ ਖੱਜਲ ਖੁਆਰੀ ਕੀਤੀ।
ਹਾਂ, ਹਾਂ। ਹਾਂ ਮੈਂ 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 ਲਈ ਇਹਨਾਂ ਕੋਲ ਦਰਖਾਸਤ।
ਮੈਨੂੰ ਬਿਨਾਂ
ਚਲੋ, ਮੇਰੇ ਪਰਸਨਲੀ ਮੇਰੇ ਨੋਟਿਸ ਹੈ ਨਹੀਂ, ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਜਾ ਕੇ ਤੇ ਐਸਐਸਪੀ ਸਾਹਿਬ ਨੂੰ ਮਿਲੇ ਸੀ, ਬਟ ਉਹ ਮੈਂ ਦੇਖ ਰਿਹਾ ਸੀ ਕਿ ਦਰਖਾਸਤ ਇਹਨਾਂ ਦੇ ਮੋਬਾਈਲ ਦੇ ਵਿੱਚੋਂ ਮੈਂ ਕਲਿੱਕ ਕੀਤੀ ਹੈ ਜੀ, ਤੇ ਪਤਾ ਕਰ ਲੈਣਾ ਕਿਹੜੀ ਦਰਖਾਸਤ ਸੀ ਤੇ ਕੀ ਕਾਰਵਾਈ ਹੋਈ ਸੀ।
ਕੀ ਲੱਗਦਾ, ਕਿਉਂ ਜਦੋਂ ਇੱਕ ਬੰਦੇ ਨੂੰ ਫਰੋਤੀ ਆ ਗਈ, ਧਮਕੀ ਆ ਗਈ, ਕੀ ਪੁਲਿਸ ਵੇਟ ਕਰਦੀ ਹੈ ਵੀ ਗੋਲੀ ਚੱਲੇ ਤੇ ਫੇਰ ਹੀ ਉਹਦੇ ਕੋਲ ਜਾਈਏ?
ਨਹੀਂ, ਇਸ ਤਰੀਕੇ ਦਾ ਜਿੰਨੀਆਂ ਵੀ ਇੱਥੇ ਜਿਹੜੀਆਂ ਬਾਕੀ ਕਾਲ ਆਉਂਦੀਆਂ ਨੇ ਜਾਂ ਦੂਸਰੀਆਂ ਆਉਂਦੀਆਂ, ਉਹਦੇ ਤੇ ਸਾਰੇ ਐਕਸ਼ਨ ਕਰਕੇ ਤੇ ਸਾਰੇ ਪਹਿਲੇ ਕਢਾਈ ਜਾਂਦੀ ਹੈ ਕਿ ਕੀ ਪਹਿਲੇ ਜੈਨੂਅਨਿਟੀ ਦੇਖ ਲਈ ਉਹਦੀ ਕੀ ਹੈਗੀ ਹੈ, ਫਿਰ ਉਹਦੀ ਅਸੀਂ ਅੱਗੇ ਅਸੀਂ ਐਕਸ਼ਨ ਕਰਦੇ ਹਾਂ ਜੀ।
ਸੀਸੀਟੀਵੀ ਆਈ?
ਸੀਸੀਟੀਵੀ ਹੁਣ ਬਸ ਜਸਟ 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 ਆਪਣਾ ਚਾਰ ਪੰਜ ਮਿੰਟ ਹੀ ਹੋਏ ਨੇ ਮੈਨੂੰ ਪਹੁੰਚਿਆ, ਠੀਕ ਹੈ ਜੀ।
ਹਮਲਾ ਹੋ ਰਿਹਾ ਜੀ।